ਮਾਝੇ ਨੂੰ majha ਕਿਉਂ ਕਿਹਾ ਜਾਂਦਾ ਹੈ? majha ਸ਼ਬਦ ਸੰਸਕ੍ਰਿਤ ਦੇ ਸ਼ਬਦ ਮੰਝਲਾ ਤੋਂ ਲਿਆ ਗਿਆ, ਜਿਸ ਦਾ ਮਤਲਬ ਹੁੰਦਾ ਹੈ ਮੱਧ ਵਿੱਚ। ਪ੍ਰਾਚੀਨ punjab ਦੇ ਬਿਲਕੁਲ ਮੱਧ ਵਿੱਚ ਪੈਂਦੇ ਖੇਤਰ ਨੂੰ majha ਕਿਹਾ ਜਾਂਦਾ ਹੈ। ਮੋਟੀ-ਮੋਟੀ ਗੱਲ ਕਰੀਏ ਤਾਂ ਅੱਪਰ ਬਾਰੀ ਦੁਆਬ, ਯਾਨੀ ਕਿ ਬਿਆਸ ਤੇ ਰਾਵੀ ਦਰਿਆਵਾਂ ਵਿਚਲੇ ਪੈਂਦੇ ਖੇਤਰ ਨੂੰ majha ਕਿਹਾ ਜਾਂਦਾ ਹੈ। ਅੱਜ ਦੀ ਡੇਟ ਦੇ ਵਿੱਚ ਪੂਰਬੀ punjab 'ਚ ਇਸ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਤੇ ਪਠਾਨਕੋਟ ਜ਼ਿਲ੍ਹੇ ਆਉਂਦੇ ਨੇ ਤੇ ਜੇ ਪੱਛਮੀ punjab ਦੀ ਗੱਲ ਕਰੀਏ ਤੇ ਲਾਹੌਰ, ਸਿਆਲਕੋਟ, ਗੁਜਰਾਂਵਾਲਾ, ਨਾਰੋਵਾਲ, ਸ਼ੇਖੂਪੁਰਾ ਆਦਿ ਜ਼ਿਲ੍ਹੇ ਇਸ ਵਿੱਚ ਆਉਂਦੇ ਨੇ। ਸਿੱਖ ਗੁਰੂ ਸਾਹਿਬਾਨਾਂ ਦੇ ਵਿੱਚੋਂ ਅਗਰ ਪਹਿਲੇ ਛੇ ਸਿੱਖ ਗੁਰੂ ਸਾਹਿਬਾਨਾਂ ਦੀ ਗੱਲ ਕਰੀਏ ਤੇ ਗੁਰੂ ਅੰਗਦ ਦੇਵ ਜੀ ਨੂੰ ਛੱਡ ਕੇ ਸਭ ਦਾ ਜਨਮ majha ਖੇਤਰ ਵਿੱਚ ਹੋਇਆ ਹੈ ਤੇ ਗੁਰੂ ਅੰਗਦ ਦੇਵ ਜੀ ਨੇ ਵੀ ਆਪਣਾ ਪੱਕਾ ਸਥਾਨ ਖਡੂਰ ਸਾਹਿਬ ਵਿਖੇ ਸਥਾਪਿਤ ਕੀਤਾ ਸੀ, ਜੋ ਕਿ majha ਖੇਤਰ ਵਿੱਚ ਹੀ ਹੈ। ਸਿੱਖ ਗੁਰੂ ਸਾਹਿਬਾਨਾਂ ਵੱਲੋਂ ਸਥਾਪਿਤ ਕੀਤੇ ਸੱਤ ਸ਼ਹਿਰਾਂ ਵਿੱਚੋਂ ਚਾਰ ਸ਼ਹਿਰ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ ਤੇ ਸ੍ਰੀ ਹਰਗੋਬਿੰਦਪੁਰ ਸਾਹਿਬ ਵੀ majha ਖੇਤਰ ਵਿੱਚ ਹਨ। ਸਿੱਖ ਸਾਮਰਾਜ ਦੀ ਸਥਾਪਨਾ ਜੋ ਕਿ ਮਹਾਰਾਜਾ ਰਣਜੀਤ ਸਿੰਘ ਵੱਲੋਂ ਕੀਤੀ ਗਈ ਸੀ, ਉਹ ਵੀ majha ਖੇਤਰ ਵਿੱਚ ਹੀ ਕੀਤੀ ਗਈ ਸੀਗੀ। ਮਿਲਟਰੀ ਸਟੇਸ਼ਨ ਹੈ, ਉਹ ਵੀ ਪਠਾਨਕੋਟ ਦੇ ਵਿੱਚ ਹੈ, ਜੋ ਕਿ majha ਖੇਤਰ ਚ ਆਉਂਦਾ ਹੈ ਤੇ ਬਟਾਲਾ, ਜੋ ਕਿ ਇੱਕ ਇੰਡਸਟਰੀਅਲ ਟਾਊਨ ਹੈ, ਉਹ ਵੀ majha ਖੇਤਰ ਵਿੱਚ ਹੀ ਆਉਂਦਾ ਹੈ। ਮਾਝੇ ਦੀ ਭਾਸ਼ਾ ਜੋ ਕਿ ਮਾਝੀ ਹੈ, punjab ਦੀ ਟਕਸਾਲੀ ਭਾਸ਼ਾ ਹੈ, ਯਾਨੀ ਕਿ ਇਸ ਨੂੰ ਦਫ਼ਤਰੀ ਕੰਮਾਂ ਕਾਜਾਂ, ਸਾਹਿਤ ਦੀ ਵਰਤੋਂ ਦੇ ਵਿੱਚ ਕੀਤਾ ਜਾਂਦਾ ਹੈ। ਸੋ ਕਮੈਂਟ ਸੈਕਸ਼ਨ ਦੇ ਵਿੱਚ ਹੁਣ ਮਾਝੇ ਵਾਲੇ ਆਪਣੀ ਹਾਜ਼ਰੀ ਜ਼ਰੂਰ ਲਵਾਉਣ।